ਕੱਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਰਨੀ ਵਾਲੇ ਤੋਂ ਅੱਗੇ ਕਈ ਪਿੰਡਾਂ ਦੇ ਵਿੱਚ ਬਹੁਤ ਪਾਣੀ ਆਇਆ। ਕੱਲ ਅਸੀਂ ਇੱਥੇ ਸਿਨੇਮੇ ਦੇ ਵਿੱਚ ਇਕੱਠੇ ਹੋਏ ਪ੍ਰਧਾਨ ਜੀ ਕੋਲ, ਤੇ ਉੱਥੇ ਜਾਣ ਦਾ ਪ੍ਰੋਗਰਾਮ ਸੀ, ਤੇ ਉੱਥੇ ਬੈਠੇ ਸਾਰਿਆਂ ਨੇ ਕਿਹਾ ਕਿ ਇੱਕ ਆਪਾਂ ਨੂੰ, ਜੇ ਤੁਸੀਂ ਚਾਹੁੰਦੇ ਹੋ ਕਿ ਗੁਰੂ ਸਾਹਿਬ ਦੇ ਵਿੱਚ ਸਿਰਫ 10 ਦਿਨਾਂ ਦੇ ਵਿੱਚ ਸਾਰੀਆਂ ਕਮੇਟੀਆਂ ਬਣਾਈਆਂ, ਜੇ ਤੁਸੀਂ ਚਾਹੁੰਦੇ ਹੋ ਕਿ 10 ਦਿਨਾਂ ਦੇ ਵਿੱਚ ਆਪਾਂ ਕਮੇਟੀਆਂ ਬਣਾਈਏ ਕਾਂਗਰਸ ਦੀਆਂ, ਤੇ ਤੁਹਾਨੂੰ ਇੱਕ ਵਾਰੀ ਆ 10-15 ਪਿੰਡਾਂ ਦੇ ਮੌਜੂਦ ਜਿਹੜੀ ਆਪਣੀ ਟੀਮ ਹੈ, ਜਿਹੜੇ ਆਪਣੇ ਸਾਥੀ ਹੈ, ਜਿਹੜੇ ਦਿਨ ਰਾਤ ਕੰਮ ਕਰਦੇ ਆ ਆਪਣੇ ਲਈ, ਉਹਨਾਂ ਨਾਲ ਥੋੜੀ ਜਿਹੀ ਮੀਟਿੰਗ ਕਰਨੀ ਪਊ। ਤੇ ਮੈਂ ਕਿਹਾ ਵੀ ਇੱਥੇ ਦਫ਼ਤਰ 'ਚ ਹੀ ਸੱਦ ਲਈਏ। ਕਹਿੰਦੇ ਦਫ਼ਤਰ 'ਚ ਨਹੀਂ, ਤੁਹਾਨੂੰ ਆਉਣਾ ਪੈਣਾ। ਇੱਥੋਂ ਸ਼ਜਰਾਣਾ ਜਾਂਦੇ ਹੀ ਰਾਹ 'ਚ ਉਤਰ ਗਏ ਤੇ ਇਹਨਾਂ ਨੇ ਸਾਰਿਆਂ ਨੂੰ ਫੋਨ ਕਰਨੇ ਸ਼ੁਰੂ ਕਰ ਦਿੱਤੇ। ਇੱਕ ਦਿਨ ਦੇ ਵਿੱਚ ਬਹੁਤ ਵਧੀਆ ਇੰਤਜ਼ਾਮ ਤੇ ਬਹੁਤ ਵਧੀਆ ਆ ਜਿਹੜਾ ਮੀਟਿੰਗ ਦਾ ਉਪਰਾਲਾ ਹੈ। ਮੀਟਿੰਗ 'ਚ ਤੁਸੀਂ ਸਾਰੇ ਪਹੁੰਚੇ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਇੱਕ ਇੱਕ ਕਦਮ ਚੱਲਿਆ ਮੇਰੇ ਸਿਰ ਮੱਥੇ। ਤੁਸੀਂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਕਿ ਕਾਂਗਰਸ ਪਾਰਟੀ ਦਾ ਜਿਹੜਾ ਮੈਂਬਰਸ਼ਿਪ ਡਰਾਈਵ ਸ਼ੁਰੂ ਹੋਇਆ ਹੈ, ਹਰੇਕ ਪਿੰਡ ਦੇ ਵਿੱਚ ਘੱਟੋ ਘੱਟ 10 ਤੇ ਵੱਧ ਤੋਂ ਵੱਧ ਜਿੰਨੇ ਬਣਾ ਸਕਦੇ ਆ ਆਪਾਂ ਮੈਂਬਰ ਬਣਾਉਣੇ ਆ। ਲਿਸਟ ਤੁਹਾਨੂੰ ਪਿੰਡਾਂ ਦੇ ਵਿੱਚ ਸਾਰੇ ਸਰਪੰਚ ਸਾਹਿਬਾਂ ਨੂੰ ਪਹੁੰਚ ਗਈ ਹੈ। ਮੈਨੂੰ ਲੱਗਦਾ ਕਿ ਤਕਰੀਬਨ ਸਾਰੇ ਪਿੰਡਾਂ ਦੇ ਮੌਜੂਦ ਸਰਪੰਚ ਸਾਹਿਬ ਅੱਜ ਇੱਥੇ ਮੌਜੂਦ ਹੈ, ਮੈਂਬਰ ਸਾਰੇ ਹੈਗੇ ਆ, ਸਾਰੀ ਕਰੀਮ ਹੈ, ਸਾਰੇ ਉਹ ਸਾਥੀ ਹੈ ਜਿਨ੍ਹਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ, ਚਾਹੇ ਉਹ ਸਮਾਜ ਸੇਵਾ ਦੇ ਕੰਮ ਹੋਣ, ਚਾਹੇ ਲੋਕ ਭਲਾਈ ਦੇ ਕੰਮ ਹੋਣ, ਚਾਹੇ ਕਿਸਾਨੀ ਦਾ ਮੁੱਦਾ ਆਇਆ, ਚਾਹੇ ਕਰੋਨਾ ਦਾ ਉਹ ਕਹਿਰ ਆਇਆ, ਕੋਈ ਵੀ ਕੰਮ ਹੁੰਦਾ, ਤੁਸੀਂ ਸਾਰਿਆਂ ਨੇ ਹਮੇਸ਼ਾ ਸਾਥ ਦਿੱਤਾ। ਤੁਸੀਂ ਉਹ ਟੀਮ ਹੋ। ਔਰ ਮੈਂ ਉਮੀਦ ਕਰਦਾ ਕਿ 8-10 ਦਿਨਾਂ ਦੇ ਵਿੱਚ ਵਿੱਚ ਆਪਾਂ ਇਹ ਸਾਰਾ ਜਿਹੜਾ ਹੈ ਪ੍ਰੋਗਰਾਮ ਪ੍ਰੋਸੈਸ ਖਤਮ ਕਰਕੇ ਸਬਮਿਟ ਕਰਾ ਦਿਆਂਗੇ। ਤੁਸੀਂ ਪਿੰਡਾਂ ਦੇ ਹਾਲਾਤ ਮੇਰੇ ਤੋਂ ਜ਼ਿਆਦਾ ਜਾਣਦੇ, ਕੀ ਹੁੰਦਾ ਪਿਆ, ਕੀ ਸੋਚਿਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ। ਹੁਣੇ ਹੁਣੇ ਪ੍ਰਧਾਨ ਸਾਹਿਬ ਬੋਲ ਕੇ ਗਏ ਹੈ ਕਿ ਨਜਾਇਜ਼ ਪਰਚੇ ਨਹੀਂ ਹੋਣੇ ਚਾਹੀਦੇ। ਤੁਸੀਂ ਸਾਰੇ ਜਣੇ, ਤੁਸੀਂ ਸਰਕਾਰ ਦੇ ਵਿੱਚ ਪੂਰਾ ਆਨੰਦ ਵੀ ਮਾਣਿਆ, ਪਰ ਤੁਹਾਨੂੰ ਇਹ ਪਤਾ ਕਿ ਆਪਾਂ ਸਾਰਿਆਂ ਨੇ ਇਹ ਪਹਿਲੇ ਦਿਨੋਂ ਫੈਸਲਾ ਕੀਤਾ ਸੀ ਕਿ ਕੋਈ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਣ ਦੇਣਾ, ਕੋਈ ਨਸ਼ਾ ਵੇਚਣ ਵਾਲੇ ਦੀ ਆਪਾਂ ਮਦਦ ਨਹੀਂ ਕਰਨੀ, ਕੋਈ ਬਲੈਕਮੇਲਰ ਦੀ ਆਪਾਂ ਮਦਦ ਨਹੀਂ ਕਰਨੀ। ਹਾਂ, ਰੇਤਾ ਦਾ ਅਸੀਂ ਜ਼ਰੂਰ ਕਿਹਾ ਸੀ ਕਿ ਜਿਹਦਾ ਖੇਤ ਹੈ ਉਹ ਪੱਟ ਕੇ ਆਪਦੇ ਘਰ ਤੇ ਲਾ ਸਕਦਾ, ਉਹਨੂੰ ਕੋਈ ਨਹੀਂ ਰੋਕਦਾ, ਰੋਕਿਆ ਵੀ ਕਿਸੇ ਨੂੰ ਨਹੀਂ। ਤੁਹਾਨੂੰ ਸਾਰਿਆਂ ਨੂੰ ਪਤਾ, ਕੋਈ ਚੋਰ ਬਜ਼ਾਰੀ ਨਹੀਂ ਚੱਲੀ, ਕੋਈ ਕਿਸੇ ਨੇ ਪੰਚਾਇਤਾਂ ਦੇ ਵਿੱਚੋਂ ਪੈਸੇ ਨਹੀਂ ਖਾਣ ਦਿੱਤੇ। ਤੁਹਾਨੂੰ ਸਾਰੇ ਸਰਪੰਚ ਸਾਹਿਬ ਬੈਠੇ ਆ, ਵਾਧੂ ਗੱਫੇ ਦਿੱਤੇ ਸਰਕਾਰ ਵੱਲੋਂ, ਔਰ ਜੋ ਮੇਰੇ ਕੋਲ ਹੋ ਸਕਦਾ ਸੀ ਮੈਂ ਵੀ ਤੁਹਾਡੇ ਨਾਲ ਸਾਥ ਦਿੱਤਾ, ਸਹਿਯੋਗ ਕੀਤਾ, ਹੁਣ ਵੀ ਕਰਦਾ। ਪਰ ਇਹ ਗੱਲ ਨਾ ਕਰਿਆ ਕਰੋ ਕਿ ਸਾਡਾ ਵਾਰਸ ਕੋਈ ਨਹੀਂ। ਤੁਸੀਂ ਮੈਨੂੰ ਇੱਕ ਉਹ ਮੌਕਾ ਦਿੱਤਾ ਹੈ ਜਿਹਦੇ ਲਈ ਤਰਸਿਆ ਮੈਂ 20 ਸਾਲ। ਤੁਸੀਂ ਮੈਨੂੰ ਵਿਧਾਨ ਸਭਾ 'ਚ ਉਦੋਂ ਭੇਜਿਆ ਜਦੋਂ 20 ਸਾਲ ਮੈਂ ਟਿਕਟਾਂ ਮੰਗਦਾ ਰਿਹਾ, ਮਿਹਨਤ ਕਰਦਾ ਰਿਹਾ, ਮੌਕਾ ਨਹੀਂ ਮਿਲਿਆ, ਪਰ ਮਿਲਿਆ ਤੇ ਤੁਸੀਂ ਮੇਰਾ ਉਹ ਜਿਹੜਾ ਸੁਪਨਾ ਹੈ ਬਚਪਨ ਦਾ ਤੁਸੀਂ ਪੂਰਾ ਕੀਤਾ, ਤੁਹਾਨੂੰ ਛੱਡ ਕੇ ਨਹੀਂ ਜਾਂਦਾ। ਤੇ ਅਸੀਂ ਤੁਹਾਡੇ ਨਾਲ ਹੈ, ਹੁਣ ਵੀ ਤੁਹਾਡੇ ਨਾਲ ਹੈ। ਮੈਨੂੰ ਲੱਗਦਾ ਕਿ ਜਿੰਨੇ ਚੱਕਰ ਬਾਰਡਰ ਤੇ ਅਸੀਂ ਲਾਣੇ ਹੈ, ਸਾਰੀ ਟੀਮ, ਕੋਈ ਨਹੀਂ ਲਾਉਂਦਾ ਨਾ ਲਾ ਸਕਦਾ। ਹਰੇਕ ਦੇ ਦੁੱਖ ਸੁੱਖ ਦੇ ਵਿੱਚ ਤੁਹਾਡੇ ਕੋਲ ਹਾਜ਼ਰ ਹੋਈਦਾ। ਇਹ ਨਾ ਸੋਚਿਆ, ਤੁਹਾਡੇ ਨਾਲ ਹੈ 24 ਘੰਟੇ, ਤੇ ਮੈਨੂੰ ਹੋਰ ਕੋਈ ਕੰਮ ਨਹੀਂ, ਮੈਂ ਬਸ ਸੇਵਾ ਕਰਨੀ ਹੈ।
ਇਹ ਹੈ ਵੀ ਗੁਰੂ ਸਾਹਿਬ ਹੀ ਸੰਭਾਲਣਾ ਪੈਂਦਾ। ਅੱਗੇ ਫਾਜ਼ਿਲਕਾ ਵਾਲੇ ਵੀ ਫੋਨ ਮਾਰ ਲੈਂਦੇ ਆ, ਉਧਰੋਂ ਫਿਰੋਜ਼ਪੁਰ ਵਾਲੇ ਵੀ ਮਾਰ ਲੈਂਦੇ ਆ, ਪਰ ਜਾਣਾ ਪੈਂਦਾ। ਦੋ ਸੀਟਾਂ ਜਿੱਤਾਂਗੇ ਦੋਵੇਂ ਤਾਂ ਤਾਂ ਹੀ ਆਪਾਂ ਕੁਝ ਬਣਾਂਗੇ, ਤਾਂ ਹੀ ਸਰਕਾਰ ਬਣੂ। ਤਿੰਨੇ, ਹਾਂ, ਤਿੰਨੇ ਹੀ। ਤੁਸੀਂ ਚਿੰਤਾ ਨਾ ਕਰੋ, ਅਗਲੀ ਵਾਰੀ ਜਿਹੜੇ ਪਹਿਲਾਂ ਨਜ਼ਾਰੇ ਸੀ ਨਾ, ਉਦੋਂ ਡਬਲ ਆਣਗੇ। ਅੱਗੇ ਨਵਾਂ ਆਇਆ ਸੀ, ਜਾਣ ਪਛਾਣ ਨਹੀਂ ਸੀ। ਹੁਣ ਤਾਂ ਮੈਂ ਬੱਚੇ ਬੱਚੇ ਨੂੰ ਜਾਣਦਾ, ਇੱਕ ਇੱਕ ਦਾ ਪਤਾ, ਇੱਕ ਇੱਕ ਪਿੰਡ ਦੇ ਘਰ ਦਾ ਪਤਾ, ਉਹ ਵੀ ਪਤਾ ਕਿ ਉਹ ਕਾਹਦੇ ਲਈ ਮੇਰੇ ਕੋਲ ਆਉਂਦਾ ਪਿਆ ਤੇ ਮੈਂ ਉਹਦੇ ਕੋਲ ਕਾਹਦੇ ਲਈ ਜਾਣਾ। ਤੇ ਨਜ਼ਾਰੇ ਵੀ ਲਿਆ ਦਿਆਂਗੇ ਤੇ ਐਨ ਰੀਝਾਂ ਪੂਰੀਆਂ ਕਰ ਦਿਆਂਗੇ। ਤੁਹਾਡਾ ਮੇਰਾ ਵਾਅਦਾ, ਤੁਹਾਨੂੰ ਪਤਾ ਹੈ ਇਸ ਗੱਲ ਦਾ।
ਬੋਲੇ ਸੋ ਨਿਹਾਲ।
ਪਰ ਇਹ ਹੈ ਕਿ ਹੁਣ ਤੁਸੀਂ ਸਾਰੇ ਪਿੰਡਾਂ 'ਚ ਲੱਗ ਜਾਓ, ਕਮੇਟੀਆਂ ਬਣਾ ਕੇ ਸਾਰੇ, ਤੇ ਉਹ ਸਾਨੂੰ ਲਿਸਟਾਂ ਤੁਸੀਂ ਪਹੁੰਚ ਦਿਆ ਕਰੋ। ਤੇ ਦਫ਼ਤਰ ਵੇਖੀ ਜਾਂਦੇ ਆ, ਐਤਕੀ ਆਪਦਾ ਹੀ ਲੈਣਾ ਆਪਾਂ, ਤੇ ਛੇਤੀ ਬਣਾ ਦਿਆਂਗੇ ਜਲਾਲਾਬਾਦ ਦੇ। ਤੇ ਗੁਰੂ ਸਾਹਿਬ ਦੇ ਜਲਾਲਾਬਾਦ ਦੀ ਸੇਵਾ ਜਿੰਨੇ ਕੁ ਹੁਣ ਰਹਿ ਗਏ ਆ 10-15 ਸਾਲ ਸਿਆਸਤ ਦੇ ਵਿੱਚ, ਮੈਂ ਸਮਝਦਾ ਕਿ 60-65 ਸਾਲ ਤੋਂ ਬਾਅਦ ਸਿਆਸਤ ਨਹੀਂ ਕਰਨੀ ਚਾਹੀਦੀ, ਬਹੁਤ ਹੁੰਦੀ। ਜਿਹੜੇ 10-15 ਸਾਲ ਰਹਿ ਗਏ, ਉਹ ਤੁਹਾਡੀ ਸੇਵਾ ਹੀ ਕਰਨੀ, ਅੱਗੇ ਵੀ ਕਰਦੇ ਪਏ। ਨਾ, ਨਾ, ਇੰਨੀ ਲੰਬੀ ਨਹੀਂ। ਦੇਖੋ, ਜਿੰਨੀ ਯੂਥ ਕਾਂਗਰਸ ਦੇ ਵਿੱਚ ਜਿਹੜੀ ਉਹ ਬਚਪਨਾ ਤੇ ਜਵਾਨੀ ਪਾਰਟੀ ਦੇ ਪਿੱਛੇ ਲਾ ਦਿੱਤੀ, ਆਪਦੀ ਜ਼ਿੰਦਗੀ ਨਹੀਂ ਜੀ। ਬਲਾਕ ਪ੍ਰਧਾਨ ਤੋਂ ਲੈ ਕੇ, ਜ਼ਿਲ੍ਹਾ ਪ੍ਰਧਾਨ ਤੋਂ ਲੈ ਕੇ ਪੰਜਾਬ ਪ੍ਰਧਾਨ ਬਣਿਆ। ਜਿਹੜੇ ਉਹ ਖੇਡਣ ਦੇ ਦਿਨ ਸੀ, ਪਾਰਟੀ ਦੇ ਝੰਡੇ ਲਾਏ। ਜਦੋਂ ਘੁੰਮਣ ਫਿਰਨ ਦੇ ਦਿਨ ਸੀ, ਉਦੋਂ ਪਾਰਟੀ ਦੇ ਲਈ ਨਾਅਰੇ ਲਾਏ, ਰੈਲੀਆਂ ਕੀਤੀਆਂ। ਉਹ ਇੱਕ 20 ਸਾਲ ਦਾ ਪੀਰੀਅਡ, ਜਦੋਂ ਕਹਿੰਦੇ ਕਿ ਬੱਚੇ ਮੌਜ ਕਰਦੇ ਆ, ਅਸੀਂ ਪਾਰਟੀ ਨੂੰ ਮੌਜ ਕਰਾਈ। ਫਿਰ ਤੁਹਾਡੇ ਕੋਲ ਆ ਗਏ, ਤੁਸੀਂ ਸਾਰਿਆਂ ਨੇ ਕਿਰਪਾ ਕੀਤੀ, ਸਾਥ ਦਿੱਤਾ, ਵਾਹਿਗੁਰੂ ਦਾ।